ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਘਨੌਲੀ ਦੇ ਇੱਕ ਹੋਰ ਗੁਰਦੁਆਰਾ ਸਾਹਿਬ, ਜੋ ਕਿ ਇਤਿਹਾਸਕ ਹੈ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੋਨਾਂ ਦੀ ਹੀ ਚਰਨ ਛੋਹ ਪ੍ਰਾਪਤ ਹੈ ਧਰਤੀ ਹੈ, ਜੋ ਕਿ ਅਹ, ਘਨੌਲੀ ਅਹ, ਜੋ ਹੇਠਲਾ ਪਾਸਾ ਹੈ, ਜਿਵੇਂ ਆਪਾਂ ਮੇਨ ਰੋਡ ਤੋਂ ਨੀਚੇ ਵਾਲੀ ਸਾਈਡ ਜਾਂਦੇ ਆ, ਫਾਟਕ ਕ੍ਰੋਸ ਕਰਕੇ ਗੁਰਦੁਆਰਾ ਸਾਹਿਬ ਹੈ ਜੀ। ਤੇ ਆਜੋ ਕਰੀਏ ਦਰਸ਼ਨ, ਤੇ ਕੀ ਹੈ ਇੱਥੋਂ ਦਾ ਇਤਿਹਾਸ ਦੇਖਦੇ ਹਾਂ ਚੱਲਦੀ ਵੀਡੀਓ ਦੇ ਵਿੱਚ। ਆਜੋ।
ਹਾਂਜੀ, ਇਹ ਹੈ ਗੁਰਦੁਆਰਾ ਸਾਹਿਬ ਦਾ ਬਾਹਰੀ ਦ੍ਰਿਸ਼। ਇਹ ਹੈਗੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ, ਗੁਰਦੁਆਰਾ ਘਨੌਲੀ। ਤੇ ਇੱਥੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਇਹ ਗੁਰਦੁਆਰਾ ਸਾਹਿਬ ਘਨੌਲੀ ਫਾਟਕ ਕ੍ਰੋਸ ਕਰਨ ਤੋਂ ਬਾਅਦ 'ਚ ਕੁਛ ਹੀ ਦੂਰੀ 'ਤੇ ਗੁਰਦੁਆਰਾ ਸਾਹਿਬ ਹੈ। ਤੇ ਇਹ ਸਾਹਮਣੇ ਇਤਿਹਾਸ ਹੈ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਇਹਨੂੰ ਪੜ੍ਹ ਸਕਦੇ ਹੋ। ਬਾਕੀ ਥੋੜ੍ਹਾ ਸ਼ੋਰਟ 'ਚ ਮੈਂ ਤੁਹਾਨੂੰ ਇਸ ਬਾਰੇ ਜਾਣਕਾਰੀ ਦੇ ਦਿੰਦਾ, ਅਤੇ ਨਾਲ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦਾ ਇਹ ਸਾਰਾ ਦ੍ਰਿਸ਼। ਅਤੇ ਚਰਨ ਛੋਹ ਪ੍ਰਾਪਤ ਹੈ ਇਹ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ। ਅਤੇ ਇੱਕ ਇੱਥੇ ਪੁਰਾਤਨ ਖੂਹ ਵੀ ਹੈਗਾ, ਉਹ ਵੀ ਤੁਹਾਨੂੰ ਦਿਖਾਊਂਗਾ। ਅਤੇ ਬਾਕੀ ਵੀਡੀਓ ਆਪਾਂ ਜ਼ਿਆਦਾ ਲੰਬੀ ਨਹੀਂ ਬਣਾਈ ਹੋਈ। ਅਤੇ ਇੱਥੇ ਗੁਰੂ ਮਹਾਰਾਜ ਅੱਠ ਜੁਲਾਈ ਸੋਲਾਂ ਸੌ ਪਝੱਤਰ ਈਸਵੀ ਨੂੰ ਜਦੋਂ ਗੁਰੂ ਤੇਗ ਬਹਾਦਰ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਸੌਂਪ ਕੇ ਆਪ ਦਿੱਲੀ ਵੱਲ ਚਾਲੇ ਪਾਏ, ਸਾਰੇ ਹੀ ਜਾਣਦੇ ਆ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਗੁਰੂ ਮਹਾਰਾਜ ਜਦੋਂ ਆਪਣਾ ਸੀਸ ਦਾ ਬਲੀਦਾਨ ਕਰਨ ਲਈ ਦਿੱਲੀ ਵੱਲ ਚਾਲੇ ਪਾਏ ਸੀਗੇ, ਉਦੋਂ ਮਹਾਰਾਜ ਨੇ ਬਾਈ ਜੁਲਾਈ ਸੋਲਾਂ ਸੌ ਪਝੱਤਰ ਈਸਵੀ ਨੂੰ ਇੱਥੇ ਆ ਕੇ ਉਹਨਾਂ ਨੇ ਵਿਸ਼ਰਾਮ ਕੀਤਾ ਸੀਗਾ। ਅਤੇ ਉਹਨਾਂ ਨਾਲ ਦੀਵਾਨ ਮਤੀ ਦਾਸ, ਸਤੀ ਦਾਸ ਆਦਿ ਉਹਨਾਂ ਦੇ ਉਪਾਸ਼ਕ ਨਾਲ ਸੀਗੇ ਜੀ। ਅਤੇ ਉਸ ਤੋਂ ਬਾਅਦ 'ਚ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਤਾ ਗੱਦੀ ਸਾਂਭੀ, ਉਸ ਤੋਂ ਬਾਅਦ 'ਚ ਅਤੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਨਾਨਕੀ ਜੀ ਅਤੇ ਮਾਤਾ ਗੁਜਰੀ ਜੀ ਦਾ ਅਤੇ ਨਾਲ ਹੀ ਸਮੂਹ ਪਰਿਵਾਰ ਜਦੋਂ ਪਟਨਾ ਸਾਹਿਬ ਤੋਂ ਚੱਲਦੇ ਆ, ਉਹ ਉਹ ਸੋਲਾਂ ਸੌ ਤਿਹੱਤਰ ਈਸਵੀ ਨੂੰ ਇਹ ਰੋਪੜ ਤੋਂ ਹੁੰਦੇ ਹੋਏ ਘਨੌਲੀ ਇਸ ਸਥਾਨ 'ਤੇ ਆ ਕੇ ਪੁੱਜਦੇ ਹੈ। ਅਤੇ ਜਦੋਂ ਇਹ ਉਹਨਾਂ ਦਾ ਇਤਿਹਾਸ ਹੈ, ਜਦੋਂ ਉਸ ਤੋਂ ਬਾਅਦ 'ਚ ਜੈਤੋ ਦੇ ਮੋਰਚੇ ਦਾ ਸੱਤਵਾਂ ਜਥਾ ਵੀ ਇੱਥੇ ਇੱਕ ਜੂਨ ਉੱਨੀ ਸੌ ਚੌਵੀ ਨੂੰ ਉਹ ਇੱਥੇ ਆ ਕੇ ਉਹਨਾਂ ਨੇ ਵਿਸ਼ਰਾਮ ਕੀਤਾ ਸੀਗਾ, ਜੋ ਜੈਤੋ ਦਾ ਮੋਰਚਾ ਚੱਲਿਆ ਸੀਗਾ, ਜਾਣਦੇ ਹੋਵੋਗੇ ਸਾਰੇ ਹੀ। ਅਤੇ ਉਦੋਂ ਉਹ ਉੱਨੀ ਸੌ ਚੌਵੀ ਨੂੰ ਵੀ ਇਸ ਸਥਾਨ 'ਤੇ ਉਹ ਜੱਥਾ ਆ ਕੇ ਰੁਕਿਆ ਸੀਗਾ। ਅਤੇ ਇਹਨਾਂ ਦੀ ਸਾਰੀ ਜੋ ਗੁਰਦੁਆਰਾ ਸਾਹਿਬ ਦੀ ਸੇਵਾ ਹੈ, ਇਹ ਸੰਤ ਬਾਬਾ ਸੇਵਾ ਸਿੰਘ ਜੀ, ਸੰਤ ਬਾਬਾ ਲਾਭ ਸਿੰਘ ਜੀ ਵੱਲੋਂ ਕਰਵਾਈ ਗਈ ਹੈ, ਆਨੰਦਗੜ੍ਹ ਵਾਲੇ ਵੱਲੋਂ। ਇਹ ਉਹ ਪੁਰਾਤਨ ਖੂਹ ਹੈ ਅਤੇ ਨਾਲ ਹੀ ਮੈਂ ਤੁਹਾਨੂੰ ਕਰਾਏ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ। ਅਤੇ ਇਹ ਦੋ ਦੋ ਗੁਰੂ ਸਾਹਿਬਾਨਾਂ ਦੀ ਜੋ ਚਰਨ ਛੋਹ ਪ੍ਰਾਪਤ ਧਰਤੀ, ਉਹ ਗੁਰਦੁਆਰਾ ਸਾਹਿਬ, ਗੁਰਦੁਆਰਾ ਘਨੌਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।